10-12 ਜਣੇ ਆਏ ਨੇ ਜੀ, ਇਹ ਜਵਾਕ ਦਾ ਨਾਸ ਮਾਰਤਾ ਕੁੱਟ-ਕੁੱਟ ਕੇ ਦੀ ਤੇ ਹੈੱਡ ਇੰਜਰੀ ਇਹਦੇ ਹੋਈ ਵੀ।
ਇਹ ਤਾਂ ਵੀਰ ਜੀ ਕਾਨੂੰਨੀ ਕਾਰਵਾਈ ਜੋ ਬਣਦੀ ਹੈ ਹੋਣੀ ਚਾਹੀਦੀ ਹੈ। ਸਾਨੂੰ ਪਤਾ ਵੀ ਲੱਗਣਾ ਚਾਹੀਦਾ ਵੀ ਸਾਡੇ ਜਵਾਕ 'ਤੇ ਕਿਉਂ ਅਟੈਕ ਕੀਤਾ ਗਿਆ, ਕਿਉਂਕਿ ਨਾ ਤਾਂ ਇਹ ਲੜਨ ਵਾਲਾ ਜਵਾਕ ਹੈ, ਇਹ ਤਾਂ ਆਪਦੇ ਕੰਮ ਕਾਰ ਕੰਨੀ ਧਿਆਨ ਕਰਦਾ, ਕਿਤੇ ਫਾਲਤੂ ਜਾਂਦਾ ਨਹੀਂ ਆਉਂਦਾ ਨਹੀਂ।
ਸੰਗਰੂਰ ਦੇ ਵਿੱਚ ਮਾਮੂਲੀ ਤਕਰਾਰ ਹਿੰਸਕ ਹੋ ਗਈ। ਦਰਅਸਲ ਧੱਕਾ ਵੱਜਣ ਤੋਂ ਵਧੀ ਗੱਲ ਨੌਜਵਾਨ ਤੇ ਤੇਜ਼ਧਾਰ ਹਥਿਆਰਾਂ ਨਾਲ ਜਾਨਲੇਵਾ ਹਮਲੇ 'ਚ ਬਦਲ ਗਈ। ਦਰਅਸਲ ਇੱਕ ਨੌਜਵਾਨ ਕੁੱਤਾ ਘੁਮਾ ਰਿਹਾ ਸੀ ਤਾਂ ਅਚਾਨਕ ਕੁਝ ਨੌਜਵਾਨਾਂ ਨੇ ਉਸ ਤੇ ਹਮਲਾ ਕਰ ਦਿੱਤਾ। ਨੌਜਵਾਨ ਬੁਰੀ ਤਰ੍ਹਾਂ ਨਾਲ ਫੱਟੜ ਹੋ ਗਿਆ, ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਪਰਿਵਾਰ ਸਖਤ ਕਾਰਵਾਈ ਚਾਹੁੰਦਾ ਹੈ।
ਇਹ ਤਕਰੀਬਨ ਰਾਤ 9:30 ਵਜੇ ਇਹ ਮੇਰਾ ਭਤੀਜਾ ਉੱਥੇ ਕੁੱਤੀ ਘੁਮਾ ਰਿਹਾ ਸੀਗਾ ਰਣਵੀਰ ਕਾਲਜ ਰੋਡ ਤੋਂ ਉਰਲੇ ਪਾਸੇ, ਡਾਕਟਰ ਅੰਬੇਦਕਰ ਨਗਰ ਜਿਹੜੀ ਚੌੜੀ ਗਲੀ ਆ ਉੱਥੇ। ਉਹ 9-10 ਬੰਦੇ ਆਏ, ਉਹਨਾਂ ਕੋਲੇ ਖਪਰੇ ਹੋਰ ਕੁਹਾੜੀਆਂ ਘੂੜੀਆਂ ਸੀ। ਉਹ ਬਿਨਾਂ ਮਤਲਬ ਤੋਂ ਕੋਈ ਗੱਲਬਾਤ, ਸਾਨੂੰ ਤਾਂ ਪਤਾ ਨਹੀਂ ਵੀ ਕੀ ਗੱਲ ਹੈ ਕਿਉਂ ਨਹੀਂ, ਇਹਦੇ ਮਾਰ ਕੇ ਤਕਰੀਬਨ 15-16 ਟਾਂਕੇ ਲੱਗੇ ਨੇ ਅਤੇ ਬਾਂਹ 'ਤੇ ਫਰੈਕਚਰ ਹੈ, ਸਿਰ 'ਚ ਹੈਡ ਇੰਜਰੀ ਹੈ। ਕੱਲ੍ਹ ਦਾ ਰਾਤ ਦੇ ਅਸੀਂ ਉਰੇ ਆਏ ਹੋਏ ਹਾਂ। ਇਹ ਤਾਂ ਵੀਰ ਜੀ ਕਾਨੂੰਨੀ ਕਾਰਵਾਈ ਜੋ ਬਣਦੀ ਹੈ ਹੋਣੀ ਚਾਹੀਦੀ ਹੈ। ਸਾਨੂੰ ਪਤਾ ਵੀ ਲੱਗਣਾ ਚਾਹੀਦਾ ਵੀ ਸਾਡੇ ਜਵਾਕ 'ਤੇ ਕਿਉਂ ਅਟੈਕ ਕੀਤਾ ਗਿਆ, ਕਿਉਂਕਿ ਨਾ ਤਾਂ ਇਹ ਲੜਨ ਵਾਲਾ ਜਵਾਕ ਹੈ, ਇਹ ਤਾਂ ਆਪਦੇ ਕੰਮ ਕਾਰ ਕੰਨੀ ਧਿਆਨ ਕਰਦਾ, ਕਿਤੇ ਫਾਲਤੂ ਜਾਂਦਾ ਨਹੀਂ ਆਉਂਦਾ ਨਹੀਂ। ਜਦੋਂ ਇਹੋ ਜਿਹੀਆਂ ਘਟਨਾਵਾਂ ਹੋਣਗੀਆਂ ਤਾਂ ਫਿਰ ਸਾਡਾ ਰਹਿਣਾ ਵੀ ਬੜਾ ਦਿੱਕਤ ਹੈ ਨਾ ਸਾਨੂੰ।
ਇਹ ਗੱਲਬਾਤ ਕੱਲ੍ਹ ਕੋਈ ਸ਼ਾਮ ਨੂੰ ਹੋਈ ਸੀ ਜੀ, ਰਾਤ ਨੂੰ, ਤੇ ਉੱਥੇ ਮੈਂ ਕਹਿ ਕੇ ਇਹਨਾਂ ਦਾ ਆਪਸ 'ਚ ਹੀ ਮਾੜਾ ਮੋਟਾ ਕਿਤੇ ਧੱਕਾ ਧੁੱਕਾ ਵੱਜ ਗਿਆ ਹੋਣਾ। ਉਸ ਧੱਕੇ 'ਚ ਮੈਂ ਉਹ ਜਵਾਕ ਨੂੰ ਕਿਹਾ ਵੀ ਜੇ ਕੱਲ੍ਹ ਧੱਕਾ ਵੱਜ ਵੀ ਗਿਆ, ਚੱਲ ਮੈਂ ਮਾਫੀ ਮੰਗ ਲੈਂਦਾ। ਇਹਨਾਂ ਦਾ ਨਿਪਟਾਰਾ ਕਰਾਤਾ ਜੀ ਉੱਥੇ, ਸਾਰੇ ਅਸੀਂ ਇਕੱਠੇ ਹੀ ਖੜ੍ਹੇ ਸੀਗੇ ਤੇ ਨਿਪਟਾਰਾ ਹੋਣ ਤੋਂ ਬਾਅਦ ਚਲੇ ਗਏ ਆਪਣੇ ਆਪਣੇ ਘਰਾਂ ਨੂੰ। ਉਹ ਤੋਂ ਬਾਅਦ 10-12 ਜਣੇ ਆਏ ਨੇ ਜੀ, ਇਹ ਜਵਾਕ ਦਾ ਨਾਸ ਮਾਰਤਾ ਕੁੱਟ-ਕੁੱਟ ਕੇ ਦੀ ਤੇ ਹੈੱਡ ਇੰਜਰੀ ਇਹਦੇ ਹੋਈ ਹੋਈ ਹੈ, ਬਾਂਹ ਇਹਦੀ ਤੋੜਤੀ ਜੀ, ਲੱਤਾਂ ਤੇ ਟਾਂਕੇ ਇਹਦੇ ਲੱਗੇ ਨੇ ਜੀ। ਕੋਈ ਚੀਜ਼ ਯਾਨੀ ਕਿ ਉਹਨਾਂ ਨੇ ਮਾਰਨ ਕੰਨੀ ਕੋਈ ਕਸਰ ਨਹੀਂ ਛੱਡੀ ਹੈ ਜੀ। ਕੋਈ ਕਿਸੇ ਨੂੰ ਧੱਕਾ ਧੁੱਕਾ ਵੱਜ ਗਿਆ, ਉਸ ਦੀ ਗੱਲਬਾਤ ਹੋਈ ਸੀ। ਇਹ ਗੱਲ ਹੋਈ ਸੀ ਕੋਈ 7:30 7:45 ਵਜੇ। ਇਹ ਕਿੰਨੇ ਵਜੇ ਦਾ ਵਾਕਾ ਹੋ ਗਿਆ? ਇਹ 9:15 ਵਜੇ ਉਹਦੇ ਪਿੱਛੇ ਹੀ ਵਗ ਗਏ ਜੀ ਘਰੇ, ਤੇ ਘਰ ਦੇ ਬਾਹਰ ਹੀ ਉਹਨੂੰ ਜਾ ਕੇ ਸਿੱਟ ਲਿਆ ਜੀ।
ਬਣਦੀ ਕਾਰਵਾਈ ਕੀਤੀ ਜਾਊਗੀ।